ਲੋ ਜੀ, ਆਪਾਂ ਗੁਰਨੂਰ ਨੂੰ ਲੈ ਕੇ ਹੁਣ ਕਿਲ੍ਹਾ ਸਾਹਿਬ ਦੇ ਵਿੱਚ ਐਂਟਰੀ ਕਰ ਲਈ ਹੈ ਅਤੇ ਹੁਣ ਆਪਾਂ ਮੇਨ ਦਰਵਾਜ਼ੇ ਤੋਂ ਐਂਟਰ ਕਰ ਚੁੱਕੇ ਹਾਂ ਅਤੇ ਆਪਾਂ ਆ ਗਏ ਦਰਬਾਰ ਸਾਹਿਬ ਦੇ ਕੋਲੇ। ਨੂਰ ਨੂੰ ਆਪਾਂ ਦੇਗ ਲੈ ਲਈ ਅਤੇ ਤਾਂ ਮੱਥਾ ਟੇਕਣ ਚੱਲਾਂਗੇ ਤੇ ਨੂਰ ਵੀ ਝਾਕੀ ਜਾਂਦਾ ਗਾ। ਹੁਣ ਜਾ ਰਹੇ ਹਾਂ ਆਪਾਂ ਇੱਧਰ ਦੇਗ ਲੈ ਕੇ ਕੜਾਹ ਪ੍ਰਸ਼ਾਦ ਦੇ ਨਿਸ਼ਾਨ ਸਾਹਿਬ ਤੇ ਮੱਥਾ ਟੇਕਿਆ। ਨਿਸ਼ਾਨ ਸਾਹਿਬ ਤੇ ਮੱਥਾ ਟੇਕ ਕੇ ਹੁਣ ਚੱਲਾਂਗੇ ਆਪਾਂ ਅੰਦਰ ਤੇ ਗੁਰਨੂਰ ਬਾਬਾ ਜੀ ਦੇ ਰੱਖੜੀ ਬੰਨ੍ਹਣਗੇ। ਮੱਥਾ ਟੇਕ ਕੇ ਪਹੁੰਚ ਗਏ ਅੰਦਰ, ਦਰਬਾਰ ਸਾਹਿਬ ਬੀੜ ਦੇ ਕੋਲੇ ਪਹੁੰਚ ਗਏ ਅਤੇ ਹੁਣ ਨੂਰ ਨੇ ਮੱਥਾ ਟੇਕ ਲਿਆ। ਮੱਥਾ ਟੇਕ ਕੇ ਹੁਣ ਆਪਾਂ ਇੱਥੇ ਬਾਬਾ ਜੀ ਦੇ ਰੱਖੜੀ ਬੰਨਾਂਗੇ ਤੇ ਅੱਜ ਨੂਰ ਦੀ ਪਹਿਲੀ ਰੱਖੜੀ ਹੈ, ਗੁਰਨੂਰ ਦੀ ਪਹਿਲੀ ਰੱਖੜੀ। ਵਾਹਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਤਰੱਕੀਆਂ ਬਖਸ਼ਣ ਅਤੇ ਲੰਬੀ ਉਮਰ ਕਰਨ ਆਸ਼ੀਰਵਾਦ ਦੇ ਵਿੱਚ। ਲੋ ਜੀ, ਨੂਰ ਨੇ ਆਪਣੀ ਰੱਖੜੀ ਬੰਨ੍ਹ ਦਿੱਤੀ ਅਤੇ ਕੀਤੀ ਬਾਬਾ ਜੀ ਅੱਗੇ ਅਰਦਾਸ ਤੇ ਕਿਰਪਾ ਕਰਨ ਬਾਬਾ ਜੀ ਹਮੇਸ਼ਾ ਖੁਸ਼ੀਆਂ ਬਖਸ਼ਣ ਮੇਰੀ ਧੀ ਨੂੰ ਤੇ ਅੱਗੇ ਵਧਣ ਵਧਣ ਵਿੱਚ ਵਾਧਾ ਬਰਕਤ ਦੇ ਪਰਮਾਤਮਾ। ਲੋ ਜੀ, ਹੁਣ ਮੱਥਾ ਟੇਕ ਕੇ ਆਪਾਂ ਬਾਹਰ ਨੂੰ ਚੱਲਦੇ ਹਾਂ ਤੇ ਨੂਰ ਮੱਥਾ ਟੇਕ ਕੇ ਖੁਸ਼ ਹੋ ਗਈ। ਹਾਂਜੀ ਨੂਰ, ਤੇ ਹਾਂ ਬਾਬਾ ਜੀ ਨੂੰ ਕਰ ਦੋ ਫਤਿਹ ਜੈ ਕਰਕੇ ਤੇ ਹੁਣ ਆ ਗਏ ਬਾਹਰ ਲੰਗਰ ਛਕਣ। ਲੰਗਰ ਚੱਲ ਰਿਹਾ ਹੈਗਾ ਤੇ ਨੂਰ ਵੀ ਲੰਗਰ ਛਕੂਗਾ, ਪਰ ਪਹਿਲਾਂ ਹਾਂਜੀ ਨੂਰ ਆ ਗਿਆ, ਲੰਗਰ ਛਕ ਰਿਹਾ ਹੈਗਾ ਅਤੇ ਪਾਣੀ ਪੀ ਕੇ ਆਪਣਾ ਜੈ ਜੈਕਾਰ ਕਰੇਗਾ। ਤੇ ਨੂਰ ਆ ਗਿਆ ਆਪਣੀ ਨਾਨੀ ਮੰਮਾ ਕੋਲ। ਥੋੜ੍ਹਾ ਜਿਹਾ ਰੋਈ ਜੇ ਜਾਂਦਾ ਸੀ। ਹੁਣ ਜੋੜਾ ਘਰ ਤੋਂ ਬਾਹਰ ਆ ਗਏ ਆਪਾਂ ਅਤੇ ਨਿਸ਼ਾਨ ਸਾਹਿਬ ਝੂਲ ਰਹੇ ਹੈ ਤੇ ਨੂਰ ਇੱਕ ਰੱਖੜੀ ਹੋਰ ਲਈ ਬੈਠੇ ਆ। ਥੱਲੇ ਗੁਰਦੁਆਰਾ ਸਾਹਿਬ ਵਿੱਚ ਵੀ ਬੰਨ੍ਹਣੀ ਹੈ। ਹਾਂਜੀ ਨੂਰ, ਗੁਰਨੂਰ ਦੀ ਪਹਿਲੀ ਰੱਖੜੀ ਅੱਜ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਖੁਸ਼ੀ ਮਿਲੀ ਹੈ, ਸਕੂਨ ਮਿਲ ਗਿਆ ਅੱਜ। ਤੇ ਹੁਣ ਆਪਾਂ ਜਾਵਾਂਗੇ ਦੂਜੀ ਸਾਈਡ। ਲੋ ਜੀ, ਆਪਾਂ ਨਿਸ਼ਾਨ ਸਾਹਿਬ ਤੋਂ ਦਿਖਾਇਆ ਤੁਹਾਨੂੰ ਸਾਰਾ ਕਿਲ੍ਹਾ। ਕਿਲ੍ਹੇ ਦੀ ਇਮਾਰਤ ਬਹੁਤ ਪੁਰਾਣੀ ਹੈ, ਬਹੁਤ ਵਧੀਆ ਚੀਜ਼ ਹੈ, ਇਤਿਹਾਸਿਕ ਜੋ ਧੰਨਵਾਦ ਆ ਸਰਕਾਰ ਦਾ ਜਿਹਨੇ ਸਾਂਭ ਕੇ ਰੱਖਿਆ ਹੋਇਆ। ਲੋ ਜੀ, ਹੁਣ ਆਪਾਂ ਚੱਲਦੇ ਹਾਂ ਉੱਪਰਲੀ ਚੜ੍ਹਾਈ ਵੱਲ ਤੇ ਦੂਜੇ ਦਰਬਾਰ ਸਾਹਿਬ ਤੇ ਚੱਲਦੇ ਹਾਂ। ਤੇ ਨੂਰ ਆ ਗਿਆ ਹੁਣ ਉੱਪਰ ਤੇ ਅੱਜ ਗਰਮੀ ਵੀ ਬਹੁਤ ਜ਼ਿਆਦਾ ਹੈਗੀ ਤੇ ਨੂਰ ਵੈਸੇ ਖੁਸ਼ ਹੈਗਾ, ਕੋਈ ਗਰਮੀ ਜ਼ਿਆਦਾ ਮਹਿਸੂਸ ਨਹੀਂ ਕਰ ਰਿਹਾ। ਤੇ ਲੋ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ। ਨਿਸ਼ਾਨ ਸਾਹਿਬ ਤੇ ਮੱਥਾ ਟੇਕ ਕੇ ਹੁਣ ਜਾਵਾਂਗੇ ਅੰਦਰਲੇ ਪਾਸੇ। ਝੂਲਦੇ ਰਹਿਣ ਸਦਾ ਨਿਸ਼ਾਨ ਸਿੱਖੀ ਦੇ ਵਾਹਿਗੁਰੂ ਐਸੇ ਤਰ੍ਹਾਂ ਕਿਰਪਾ ਰੱਖੀ, ਹਮੇਸ਼ਾ ਚਰਨਾਂ ਨਾਲ ਲਾਈ ਰੱਖੀ। ਅਤੇ ਨੂਰ ਨੇ ਫਿਰ ਦਰਬਾਰ ਦਰਬਾਰ ਸਾਹਿਬ ਦੇ ਵਿੱਚ ਆ ਕੇ ਮੱਥਾ ਟੇਕ ਲਿਆ ਤੇ ਰੱਖੜੀ ਬੰਨੂਗਾ। ਲਓ ਜੀ, ਨੂਰ ਨੇ ਰੱਖੜੀ ਬੰਨ੍ਹ ਦਿੱਤੀ। ਹਾਂਜੀ, ਵਾਹਿਗੁਰੂ ਜੀ ਕਿਰਪਾ ਕਰਿਓ ਮੇਰੀ ਧੀ ਤੇ, ਹਮੇਸ਼ਾ ਖੁਸ਼ੀਆਂ ਬਖਸ਼ੇ, ਲੰਬੀ ਉਮਰ ਕਰੇ ਪ੍ਰਮਾਤਮਾ। ਲਓ ਜੀ, ਆਪਾਂ ਮੱਥਾ ਟੇਕ ਕੇ ਵਾਪਸੀ ਵੱਲ ਨੂੰ ਹੋ ਗਏ ਤੇ ਨਿਸ਼ਾਨ ਸਾਹਿਬ ਦੇ ਝੰਡੇ ਝੂਲ ਰਹੇ ਨੇ। ਮੌਸਮ ਵੀ ਬਹੁਤ ਵਧੀਆ ਅੱਜ ਤੇ ਸਾਰੀ ਸੀਨਰੀ ਇੱਥੋਂ ਦੀਂਹਦੀ ਹੈ। ਕਿਲ੍ਹਾ ਮਤਲਬ ਕਿ ਜਮਾਂ ਟੌਪ ਤੇ ਖੜ੍ਹ ਕੇ ਸਾਰਾ ਦਿਖਾਈ ਦਿੰਦਾ ਹੈ। ਹੁਣ ਆਪਾਂ ਥੱਲੇ ਨੂੰ ਚੱਲ ਪਏ ਹਾਂ। ਫਿਰ ਥੱਲੇ ਨੂੰ ਚੱਲਦੇ ਚੱਲਦੇ ਨੂਰ ਨੂੰ ਬਿਠਾ ਲਿਆ ਬਈ ਆਪਾਂ ਮੋਢਿਆਂ ਤੇ, ਤੇ ਹੁਣ ਗੇਟ ਤੋਂ ਬਾਹਰ ਆਪਾਂ ਫੇਰ ਆ ਚੁੱਕੇ ਹਾਂ। ਹੁਣ ਜਾਂਦੇ ਹੋਏ ਆਪਾਂ ਫੇਰ ਇੱਕ ਵਾਰੀ ਮੱਥਾ ਟੇਕਿਆ ਤੇ ਵਾਹਿਗੁਰੂ ਜੀ ਦੀ ਕਿਰਪਾ, ਬਹੁਤ ਵਧੀਆ ਅੱਜ ਦਾ ਦਿਨ ਲੰਘਿਆ ਤੇ ਬਹੁਤ ਖੁਸ਼ੀ ਮਿਲੀ ਹੈ। ਤੇ ਤੁਸੀਂ ਜਾਣਦੇ ਹੋ ਸਾਰੇ ਬਠਿੰਡਾ।